ਧੁੰਦ ਦਾ ਪ੍ਰਕੋਪ ਜਾਰੀ।
ਅੱਜ ਸਵੇਰੇ ਜੀ ਇਤਲਾਹ ਮਿਲੀ ਸੀ ਕਿ ਜਿਹੜਾ ਸੁਲਤਾਨਪੁਰ ਲੋਧੀ ਤੋਂ ਡੱਲਾ ਰੋਡ ਹੈ, ਉਹਦੇ ਤੇ ਇੱਕ ਕੋਈ ਬਾਡੀ ਜਿਹੜੀ ਆ ਮਤਲਬ ਸੜਕ ਦੇ ਕਿਨਾਰੇ ਪਈ ਹੈਗੀ ਹੈ।
ਸੁਲਤਾਨਪੁਰ ਲੋਧੀ ਡੱਲਾ ਮਾਰਗ ਤੇ ਵਾਪਰਿਆ ਭਿਆਨਕ ਸੜਕ ਹਾਦਸਾ।
ਉਹਨੂੰ ਕਿਸੇ ਅਨਨੋਨ ਵਹੀਕਲ ਵੱਲੋਂ ਜਿਹੜੀ ਫੇਟ ਮਾਰੀ ਗਈ, ਕਿਉਂਕਿ ਪੈਦਲ ਜਾ ਰਿਹਾ ਸੀਗਾ, ਜਿਹਦੇ ਨਾਲ ਉਹਦੀ ਮੌਤ ਹੋ ਗਈ ਹੈ।
ਅਣਪਛਾਤੇ ਵਾਹਨ ਵੱਲੋਂ ਦਰੜਨ ਦੇ ਮਗਰੋਂ ਨੌਜਵਾਨ ਦੀ ਹੋਈ ਮੌਤ।
ਅਸੀਂ ਇਹ ਦੇਖ ਰਹੇ ਕਿ ਇੱਧਰੋਂ ਜਿੰਨੇ ਵੀ ਕੋਈ ਇਹਦੇ ਕੈਮਰੇ ਸਾਨੂੰ ਮਿਲੇ, ਉਸ ਆਈਡੀਆ ਨੂੰ ਕਿਹੜੀਆਂ ਕਿਹੜੀਆਂ ਗੱਡੀਆਂ ਉਸ ਸਮੇਂ ਪਾਸ ਹੋਈਆਂ, ਉਹ ਬਿਲਕੁਲ ਚੈੱਕ ਕਰਾਂਗੇ।
ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਪੰਜਾਬ ਅੰਦਰ ਧੁੰਦ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਆਏ ਦਿਨ ਇਹ ਧੁੰਦ ਸੜਕੀ ਹਾਦਸਿਆਂ ਦਾ ਵੱਡਾ ਕਾਰਨ ਬਣ ਰਹੀ ਹੈ। ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਡੱਲਾ ਮਾਰਗ ਤੇ ਵਾਪਰਿਆ। ਇੱਕ ਸੜਕ ਹਾਦਸੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਪੈਦਲ ਜਾ ਰਿਹਾ ਸੀ ਅਤੇ ਇਸ ਦੌਰਾਨ ਕਿਸੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਕੇ ਦਰੜ ਦਿੱਤਾ, ਜਿਸ ਮਗਰੋਂ ਨੌਜਵਾਨ ਨੇ ਦਮ ਤੋੜਿਆ। ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ ਅਤੇ ਜਾਂਚ ਆਰੰਭ ਕਰ ਦਿੱਤੀ ਹੈ। ਫਿਲਹਾਲ ਨੌਜਵਾਨ ਦੀ ਸ਼ਨਾਖਤ ਅਜੇ ਨਹੀਂ ਹੋ ਸਕੀ।
ਅੱਜ ਸਵੇਰੇ ਜੀ ਇਤਲਾਹ ਮਿਲੀ ਸੀ ਕਿ ਜਿਹੜਾ ਸੁਲਤਾਨਪੁਰ ਲੋਧੀ ਤੋਂ ਡੱਲਾ ਰੋਡ ਹੈ, ਉਹਦੇ ਤੇ ਇੱਕ ਕੋਈ ਬਾਡੀ ਜਿਹੜੀ ਆ ਮਤਲਬ ਸੜਕ ਦੇ ਕਿਨਾਰੇ ਪਈ ਹੈਗੀ ਹੈ। ਮੌਕੇ ਤੇ ਤੁਰੰਤ ਭੇਜਿਆ ਗਿਆ ਡਿਊਟੀ ਅਫਸਰ ਨੂੰ, ਬਾਕੀ ਕਰਮਚਾਰੀ ਗਏ ਤੇ ਦੇਖਿਆ ਵੀ ਕੋਈ ਜਿਹੜਾ ਨਾਮਲੂਮ ਵਿਅਕਤੀ ਹੈਗਾ, ਜਿਹਦੀ ਅਜੇ ਤੱਕ ਪਹਿਚਾਣ ਨਹੀਂ ਹੋਈ, ਉਹਨੂੰ ਕਿਸੇ ਅਨਨੋਨ ਵਹੀਕਲ ਵੱਲੋਂ ਜਿਹੜੀ ਫੇਟ ਮਾਰੀ ਗਈ, ਕਿਉਂਕਿ ਪੈਦਲ ਜਾ ਰਿਹਾ ਸੀਗਾ, ਜਿਹਦੇ ਨਾਲ ਉਹਦੀ ਮੌਤ ਹੋ ਗਈ ਹੈ। ਤੇ ਬਾਡੀ ਨੂੰ ਜਿਹੜਾ ਇਸ ਟਾਈਮ ਮੋਰਚਰੀ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਜਮ੍ਹਾਂ ਕਰਾਇਆ ਗਿਆ। ਉਹਦੀ ਪਹਿਚਾਣ ਵਾਸਤੇ ਜੋ ਵੀ ਪ੍ਰੋਸੈਸ ਹੈ, ਮੀਡੀਆ ਦੇ ਥਰੂ, ਪ੍ਰਿੰਟ ਮੀਡੀਆ ਦੇ ਥਰੂ ਸਾਰੀ ਅਸੀਂ ਰਿਕੁਐਸਟ ਕਰ ਰਹੇ ਹਾਂ ਤਾਂ ਕਿ ਉਹਦੀ ਜਲਦੀ ਤੋਂ ਜਲਦੀ ਪਹਿਚਾਣ ਹੋ ਕੇ ਬਣਦੀ ਜਿਹੜੀ ਕਾਰਵਾਈ ਕੀਤੀ ਜਾ ਸਕੇ।
ਜਿਸ ਗੱਡੀ ਦੀ ਉਹ ਚਪੇਟ 'ਚ ਆਇਆ ਜਾਂ ਜਿਸ ਵਾਹਨ ਦੀ ਚਪੇਟ 'ਚ ਆਇਆ, ਉਹਦੀ ਵੀ ਜਾਂਚ ਹੋ ਰਹੀ ਹੈ?
ਬਿਲਕੁਲ ਜੀ, ਉਹ ਅਸੀਂ ਬਿਲਕੁਲ ਜਾਂਚ ਕਰ ਰਹੇ ਹਾਂ। ਅਸੀਂ ਇਹ ਦੇਖ ਰਹੇ ਹਾਂ ਕਿ ਇੱਧਰੋਂ ਜਿੰਨੇ ਵੀ ਕੋਈ ਇਹਦੇ ਕੈਮਰੇ ਸਾਨੂੰ ਮਿਲੇ, ਉਸ ਆਈਡੀਆ ਨੂੰ ਕਿਹੜੀਆਂ ਕਿਹੜੀਆਂ ਗੱਡੀਆਂ ਉਸ ਸਮੇਂ ਪਾਸ ਹੋਈਆਂ, ਤਾਂ ਬਿਲਕੁਲ ਚੈੱਕ ਕਰਾਂਗੇ ਜੀ ਸਾਰਾ।